ਕਿਹੜੀਆਂ ਹਾਲਾਤਾਂ ਦੇ ਵਿੱਚ ਦੇਣਾ ਚਾਹੀਦਾ ਹੈ, ਪ੍ਰੈਗਨੈਂਸੀ ਸੇਫ ਹੈ ਜਾਂ ਨਹੀਂ ਸੇਫ ਹੈ। ਪਰ ਗੱਲ ਆਪਾਂ ਕਹਾਂਗੇ ਕਿ ਜੇਕਰ ਤੁਸੀਂ ਇਹਨੂੰ ਪ੍ਰੈਗਨੈਂਸੀ ਜਾਨਵਰ ਸੇਫ, ਪ੍ਰੈਗਨੈਂਟ ਜਾਨਵਰ ਨੂੰ ਦਿੰਦੇ ਆ, ਤਾਂ ਇਹਦੀ ਜਿਹੜੀ ਡੋਜ਼ ਹੈ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਇੱਕ ਬਹੁਤ ਵਧੀਆ ਪਾਊਡਰ ਦੀ। ਪਾਊਡਰ ਦਾ ਨਾਮ ਹੈ CRS। CRS ਦੀ ਜੇ ਫੁੱਲ ਫਾਰਮ ਦੀ ਗੱਲ ਕਰੀਏ, ਚਲੇਟਡ ਰੈਨੀਮੈਕਸ ਸ਼ਕਤੀ। ਕਿਹੜੀ ਕੰਪਨੀ ਇਹਨੂੰ ਤਿਆਰ ਕਰਦੀ ਹੈ, ਕੀ ਇਹਦੇ ਵਿੱਚ ਹੈ, ਕਿਹੜੇ ਪਸ਼ੂਆਂ ਨੂੰ ਇਹ ਦੇਣਾ ਚਾਹੀਦਾ, ਕਿਹੜੀਆਂ ਹਾਲਾਤਾਂ ਦੇ ਵਿੱਚ ਦੇਣਾ ਚਾਹੀਦਾ, ਪ੍ਰੈਗਨੈਂਸੀ ਸੇਫ ਹੈ ਜਾਂ ਨਹੀਂ ਸੇਫ ਹੈ, ਕਿਸ ਤਰ੍ਹਾਂ ਇਹ ਕੰਮ ਕਰਦਾ, ਆਪਾਂ ਤੁਹਾਨੂੰ ਇਹਦੇ ਬਾਰੇ ਸਾਰੀ A to Z ਜਾਣਕਾਰੀ ਵੀਡੀਓ ਦੇ ਵਿੱਚ ਦੇਵਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖਿਓ। ਬਹੁਤ ਵਧੀਆ ਪ੍ਰੋਡਕਟ ਕੰਪਨੀ ਨੇ ਤਿਆਰ ਕੀਤਾ ਹੈ। ਜਦੋਂ ਫੀਲਡ ਦੇ ਵਿੱਚ ਕੰਮ ਕਰਦੇ ਆ ਤਾਂ ਬਹੁਤ ਸਾਰੇ ਫਾਰਮਰ ਵੀਰ ਇਹਦੇ ਬਾਰੇ ਜਾਣਦੇ ਆ ਕਿ ਜੀ ਅਸੀਂ ਆਪਣੇ ਪਸ਼ੂਆਂ ਨੂੰ CRS ਦੇ ਰਹੇ ਹਾਂ, ਅਸੀਂ ਆਪਣੀਆਂ ਹੀਫਰ ਕੱਟੀਆਂ ਵੱਛੀਆਂ ਨੂੰ CRS ਪਾਇਆ ਸੀ, ਬਹੁਤ ਵਧੀਆ ਹੀਟ ਦੇ ਵਿੱਚ ਆਈਆਂ। CRS ਦੀ ਜੇ ਫੁੱਲ ਫਾਰਮ ਦੀ ਗੱਲ ਕਰੀਏ, ਚਲੇਟਡ ਰੈਨੀਮੈਕਸ ਸ਼ਕਤੀ, ਜੈਨੈਕਸ ਕੰਪਨੀ ਦਾ ਆਉਂਦਾ ਇਹ, ਜਾਇਡਸ ਕੰਪਨੀ ਵੀ ਕਹਿੰਦੇ ਇਹਨੂੰ, ਜਾਇਡਸ ਕੰਪਨੀ ਨੇ ਇਹ ਤਿਆਰ ਕੀਤਾ। ਜੇ ਇਹਦੇ ਵਿੱਚ ਆਪਾਂ ਗੱਲ ਕਰੀਏ ਇਹਦੇ ਵਿੱਚ ਕੀ ਹੈ, ਇਹਦੇ ਵਿੱਚ A to Z minerals ਤੇ ਵਿਟਾਮਿਨਸ ਕੰਪਨੀ ਨੇ ਪਾਏ ਆ। ਜੇ ਆਪਾਂ ਇਹਦੇ ਵਿੱਚ ਗੱਲ ਕਰੀਏ, ਜ਼ਿੰਕ ਪ੍ਰਤੀ ਕਿਲੋ ਦੇ ਹਿਸਾਬ ਨਾਲ ਇਹ ਇਹਦੇ ਵਿੱਚ ਐਡ ਕੀਤੇ ਹੋਏ ਨੇ। Cobalt, iodine, iron, selenium, magnesium, potassium, sodium, sulphur, calcium, phosphorus, vitamin A, vitamin D, E, vitamin B3, biotin, methionine chelated, ਸਾਰੇ A to Z minerals ਤੇ ਵਿਟਾਮਿਨ ਇਹਦੇ ਵਿੱਚ ਐਡ ਕੀਤੇ ਹੋਏ ਆ। ਜਦੋਂ ਤੁਸੀਂ ਇਹਨੂੰ ਯੂਜ਼ ਕਰਦੇ ਹੋ ਤਾਂ ਕੁਝ ਵੀ ਹੋਰ ਕਰਨ ਦੀ ਲੋੜ ਨਹੀਂ। A to Z ਪਸ਼ੂ ਨੂੰ ਮਿਨਰਲਸ ਤੇ ਵਿਟਾਮਿਨ ਦੀ ਡੈਫੀਸ਼ੀਐਂਸੀ ਜਿਹੜੇ ਤੁਹਾਡੇ ਪਸ਼ੂ ਦੀ ਪੂਰੀ ਹੋ ਜਾਣੀ ਹੈ। ਕਿਹੜੀਆਂ ਹਾਲਾਤਾਂ ਦੇ ਵਿੱਚ ਦੇ ਸਕਦੇ ਹੋ? ਜਦੋਂ ਤੁਹਾਡਾ ਪਸ਼ੂ, ਕੱਟੀ ਜਾਂ ਵੱਛੀ ਤੁਹਾਡੀ ਬਾਡੀ ਦਾ weight ਹੈ ਪੂਰਾ ਪ੍ਰੋਪਰ ਲੈ ਲੈਂਦੀ ਹੈ, ਪਰ ਜਦੋਂ ਅੰਦਰੋਂ ਡਾਕਟਰ ਨੂੰ ਚੈੱਕ ਕਰਾਇਆ ਜਾਂਦਾ ਤਾਂ ਉਹਦਾ ਬੱਚੇਦਾਨੀ ਦਾ ਸਾਈਜ਼ ਬਹੁਤ ਛੋਟਾ ਆਉਂਦਾ, ਉਹ ਖੁੱਲ੍ਹ ਕੇ ਹੀਟ ਦੇ ਵਿੱਚ ਨਹੀਂ ਆਉਂਦੀ, ਸਾਇਲੈਂਟ ਹੀਟ ਦੇ ਵਿੱਚ ਰਹਿੰਦੀ ਹੈ, ਜਾਂ ਉਹ ਕੀ ਹੁੰਦਾ ਕਿ ਹੀਟ ਦੇ ਵਿੱਚ ਆ ਜਾਂਦੀ ਹੈ ਪਰੰਤੂ ਉਹ ਪਸ਼ੂ ਕਨਸੀਵ ਨਹੀਂ ਕਰਦਾ, ਗੱਭਣ ਨਹੀਂ ਰਹਿ ਪਾਉਂਦੀ। ਕਈ ਵਾਰੀ ਆਪਾਂ ਨੈਚੁਰਲ ਮੀਟਿੰਗ ਵੀ ਕਰਵਾ ਲੈਂਦੇ ਹਾਂ, AE ਵੀ ਕਰਵਾ ਲੈਂਦੇ ਹਾਂ, ਪਰ ਉਹ ਕਨਸੀਵ ਨਹੀਂ ਕਰਦੀ। ਉਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਇਹਨੂੰ ਯੂਜ਼ ਕਰਨਾ ਹੈ। ਤੁਹਾਡਾ ਪਸ਼ੂ 100% ਖੁੱਲ੍ਹ ਕੇ ਹੀਟ ਦੇ ਵਿੱਚ ਵੀ ਆਊਗਾ ਤੇ ਤੁਹਾਡਾ ਪਸ਼ੂ ਕਨਸੀਵ ਵੀ ਕਰੂਗਾ। ਰੀਪਰੋਡਕਟਿਵ ਸਿਸਟਮ, ਬੱਚੇਦਾਨੀ ਸਿਸਟਮ ਦਾ ਫੇਲੀਅਰ ਹੋ ਜਾਂਦਾ, ਉਹਦੇ ਵਿੱਚ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਤੁਹਾਡੇ ਪਸ਼ੂ ਦੇ ਬਹੁਤ ਵਧੀਆ ਬੈਟਰ ਰਿਜ਼ਲਟ ਮਿਲਣਗੇ।
ਜਦੋਂ ਤੁਹਾਡੇ ਪਸ਼ੂ ਦੇ ਵਿੱਚ ਇਹ ਮਿਨਰਲ ਦੀ, ਵਿਟਾਮਿਨ ਦੀ ਡੈਫੀਸ਼ੀਐਂਸੀ ਪੂਰੀ ਹੋ ਜਾਂਦੀ ਹੈ, ਤਾਂ ਤੁਹਾਡੇ ਪਸ਼ੂ ਦੀ ਜਿਹੜੀ ਇਮਿਊਨਿਟੀ ਪਾਵਰ ਹੈ, ਉਹ ਸਟਰੋਂਗ ਹੋ ਜਾਂਦੀ ਹੈ। ਇਮਿਊਨਿਟੀ ਪਾਵਰ ਨੂੰ ਸਟਰੋਂਗ ਕਰਨ ਦੇ ਵਿੱਚ ਇਹਦਾ ਬਹੁਤ ਵੱਡਾ ਰੋਲ ਹੈ। ਤੁਹਾਡੇ ਪਸ਼ੂ ਨੂੰ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਮਿਲਦੀ ਹੈ। ਜਿਵੇਂ ਕਿ ਬਹੁਤ ਸਾਰੀਆਂ ਬਿਮਾਰੀਆਂ ਪਸ਼ੂ ਨੂੰ ਹੁੰਦੀਆਂ, ਮਿਲਕ ਫੀਵਰ ਹੁੰਦਾ, ਕੀਟੋਸਿਸ ਹੋ ਜਾਂਦਾ, ਹੋਰ ਵੀ ਮੈਟਾਬੋਲਿਕ ਡਿਸੀਜ਼ ਹੁੰਦੀਆਂ, ਉਹਨਾਂ ਨਾਲ ਲੜਨ ਦੀ ਸ਼ਕਤੀ ਮਿਲਦੀ ਹੈ। ਜਦੋਂ ਪਸ਼ੂ ਦੇ ਵਿੱਚ ਮਿਨਰਲ ਦੀ, ਵਿਟਾਮਿਨ ਦੀ ਡੈਫੀਸ਼ੀਐਂਸੀ ਨਹੀਂ ਹੁੰਦੀ, ਪ੍ਰੋਪਰ ਹੁੰਦੀ ਹੈ, ਤਾਂ ਉਹਦਾ ਜਿਹੜਾ ਪਾਚਨ ਤੰਤਰ ਹੈ, ਪੇਟ ਦੇ ਨਾਲ ਸੰਬੰਧਿਤ ਅੰਗ ਹੈ, ਉਹ ਵੀ ਪ੍ਰੋਪਰ ਸਹੀ ਕੰਮ ਕਰਦੇ ਆ। ਜਿਵੇਂ ਕਿ ਡਾਇਰੀਆ, ਦਸਤ, ਪੇਚਸ ਵਗੈਰਾ ਹੁੰਦੀ ਹੈ, ਤਾਂ ਉਹਨਾਂ ਤੋਂ ਵੀ ਸਾਨੂੰ ਪਸ਼ੂਆਂ ਦੇ ਮੁਕਤੀ ਮਿਲਦੀ ਹੈ। ਕਈ ਪਸ਼ੂਆਂ ਦੇ ਵਿੱਚ ਜਿਹੜੀ ਸਕਿਨ ਹੈ, ਉਹ ਬਹੁਤ ਡਲ ਜਾਂ ਖੁਰਦਰੀ ਹੋ ਜਾਂਦੀ ਹੈ, ਖੁਸ਼ਕੀ ਆ ਜਾਂਦੀ ਹੈ, ਤਾਂ ਉਹਦੇ ਵਿੱਚ ਪਸ਼ੂ ਤੇ ਸ਼ਾਈਨਿੰਗ ਲਿਆਉਣ ਦੇ ਵਿੱਚ ਵੀ ਮਦਦ ਕਰਦਾ ਹੈ। ਤੇ ਕਿਸਾਨ ਵੀਰੋ, ਜਿਹੜੇ ਪਸ਼ੂਆਂ ਨੂੰ ਤੁਸੀਂ ਇਹ ਯੂਜ਼ ਕਰਦੇ ਹੋ ਤੇ ਚਮਕ, ਸ਼ਾਈਨਿੰਗ ਬਹੁਤ ਵਧੀਆ ਆਉਂਦੀ ਹੈ, ਬਿਮਾਰੀਆਂ ਲੜਨ ਦੀ ਸ਼ਕਤੀ ਮਿਲਦੀ ਹੈ, ਰੀਪਰੋਡਕਟਿਵ ਸਿਸਟਮ ਨੂੰ ਕਵਰ ਕਰ ਲੈਂਦਾ ਹੈ ਤੇ ਪਾਚਨ ਤੰਤਰ ਨਾਲ ਸੰਬੰਧਿਤ ਬਿਮਾਰੀਆਂ ਤੋਂ ਵੀ ਇਹਦੇ 'ਚ ਲੜਨ ਦੀ ਮਦਦ ਮਿਲਦੀ ਹੈ। ਤੇ ਕਿਸਾਨ ਵੀਰੋ, ਇਹਦੀ ਜੇ ਆਪਾਂ ਡੋਜ਼ ਦੀ ਗੱਲ ਕਰੀਏ, ਜਿਹੜੀ ਕੰਪਨੀ ਇਹਦੀ ਰਿਕਮੈਂਡਡ ਡੋਜ਼ ਦਿੰਦੀ ਹੈ, ਉਹ 30 ਗ੍ਰਾਮ ਪਰ ਡੇ ਇੱਕ ਵੱਡੇ ਪਸ਼ੂ ਨੂੰ, ਜਿਹਦਾ 4 ਤੋਂ 5 ਕੁਆਂਟਲ weight ਹੁੰਦਾ, ਉਹਨੂੰ ਰਿਕਮੈਂਡ ਕਰਦੀ ਹੈ। ਰਿਕਮੈਂਡੇਸ਼ਨ ਦੇ ਹਿਸਾਬ ਨਾਲ ਹੀ ਇਹਦੀ ਡੋਜ਼ ਦਿੱਤੀ ਜਾਵੇ, ਜ਼ਿਆਦਾ ਓਵਰਡੋਜ਼ ਨਾ ਦਿੱਤੀ ਜਾਵੇ, ਕਿਉਂਕਿ ਜਿੰਨੀ ਪਸ਼ੂ ਦੇ ਸਰੀਰ ਨੂੰ, ਉਹਦੇ ਬਾਡੀ ਨੂੰ ਮਲਟੀ ਵਿਟਾਮਿਨਸ ਦੀ, ਮਲਟੀ ਮਿਨਰਲਸ ਦੀ ਲੋੜ ਹੁੰਦੀ ਹੈ, ਉਹਨੇ ਉਨੇ ਯੂਜ਼ ਕਰਨੇ ਹੁੰਦੇ ਆ, ਬਾਕੀ ਉਹਨੇ ਗੋਹੇ ਰਾਹੀਂ, ਪਿਸ਼ਾਬ ਰਾਹੀਂ ਸਰੀਰ ਤੋਂ ਬਾਹਰ ਕੱਢ ਦੇਣੇ ਹੁੰਦੇ ਆ। ਇਸ ਕਰਕੇ ਪੈਸੇ ਦੀ ਬਚਤ ਕਰਨ ਦੇ ਲਈ ਕੰਪਨੀ ਨੇ ਜਿੰਨੀ ਇਹਦੀ ਰਿਕਮੈਂਡਡ ਡੋਜ਼ ਦਿੱਤੀ ਆ, ਉਨੀ ਹੀ ਇਹਦੀ ਡੋਜ਼ ਦਿੱਤੀ ਜਾਵੇ, ਵਾਧੂ ਡੋਜ਼ ਨਾ ਦਿੱਤੀ ਜਾਵੇ। ਹਾਂ, ਜੇਕਰ ਪਸ਼ੂ ਤੁਹਾਡਾ ਕੋਈ ਹੀਟ ਦੇ ਵਿੱਚ ਲਿਆਉਣਾ, ਅਸਰ ਕੱਟੀਆਂ, ਝੋਟੀਆਂ, ਤਾਂ ਉਸ ਨੂੰ ਇਹਦੀ ਡੋਜ਼ 50 ਗ੍ਰਾਮ ਦਿੱਤੀ ਜਾ ਸਕਦੀ ਹੈ। ਤੇ ਜਿਹੜੇ ਪਸ਼ੂ ਤੁਹਾਡੇ ਹਾਈ ਯੀਲਡ ਮਿਲਕ ਵਾਲੇ ਪਸ਼ੂ ਆ, ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਆ, ਉਹਨਾਂ ਦੇ ਵਿੱਚ ਇਹਦੀ ਬਹੁਤ ਜ਼ਰੂਰਤ ਹੁੰਦੀ ਹੈ, ਕਿਉਂਕਿ ਜ਼ਿਆਦਾ ਪਸ਼ੂ ਦੁੱਧ ਦੇਣ ਵਾਲਿਆਂ ਵਿੱਚ ਮਿਨਰਲ ਦੀ, ਵਿਟਾਮਿਨ ਦੀ ਜ਼ਿਆਦਾ ਡੈਫੀਸ਼ੀਐਂਸੀ ਹੁੰਦੀ ਹੈ। ਪੂਰਤੀ ਕਰਨ ਦੇ ਲਈ, ਉਸ ਪੂਰਤੀ ਨੂੰ ਕਰਨ ਦੇ ਲਈ ਇਹ ਪਾਊਡਰ ਇੱਕ ਬਹੁਤ ਵਧੀਆ ਤੁਹਾਡੇ ਲਈ ਆਪਸ਼ਨ ਹੈ, CRS ਨੂੰ ਯੂਜ਼ ਕਰ ਸਕਦੇ ਹੋ। ਤੇ ਕਿਸਾਨ ਵੀਰੋ, ਜਿਹੜਾ ਇਹ ਪਾਊਡਰ ਹੈ, ਤੁਹਾਨੂੰ ਇਹਦੇ ਬੈਟਰ ਰਿਜ਼ਲਟ ਮਿਲਣਗੇ। ਬਹੁਤ ਸਾਰੇ ਫਾਰਮਰ ਵੀਰ ਇਹਨੂੰ ਯੂਜ਼ ਕਰਦੇ ਆ। ਤੇ ਕਿਸਾਨ ਵੀਰੋ, ਜੇਕਰ ਆਪਾਂ ਇਹਦੀ ਪ੍ਰੈਗਨੈਂਸੀ ਦੀ ਗੱਲ ਕਰੀਏ, ਪ੍ਰੈਗਨੈਂਸੀ ਬਿਲਕੁਲ ਸੇਫ ਹੈ ਇਹ, ਕੋਈ ਦਿੱਕਤ ਨਹੀਂ। ਪਰ ਗੱਲ ਆਪਾਂ ਕਹਾਂਗੇ ਕਿ ਜੇਕਰ ਤੁਸੀਂ ਇਹਨੂੰ ਪ੍ਰੈਗਨੈਂਸੀ ਜਾਨਵਰ ਸੇਫ ਪ੍ਰੈਗਨੈਂਟ ਜਾਨਵਰ ਨੂੰ ਦਿੰਦੇ ਆ, ਤਾਂ ਇਹਦੀ ਜਿਹੜੀ ਡੋਜ਼ ਹੈ, ਉਹ 15 ਤੋਂ 20 ਗ੍ਰਾਮ ਹੀ ਦੇਣੀ ਹੈ। ਦੇਣੀ ਕਿੰਨਾ ਚਿਰ ਹੈ? 2 ਤੋਂ 3 ਮਹੀਨੇ ਲਗਾਤਾਰ ਦੇ ਸਕਦੇ ਹੋ, ਉਸ ਤੋਂ ਬਾਅਦ ਇਹ ਨਹੀਂ ਦੇਣਾ, ਬੰਦ ਕਰ ਦਿਓ, ਠੀਕ ਹੈ। ਤੇ ਜਿਹੜੇ ਰੀਪਰੋਡਕਟਿਵ ਫੇਲੀਅਰ ਸਿਸਟਮ ਹੈ, ਉਹਨਾਂ ਦੇ ਵਿੱਚ ਤੁਸੀਂ ਡੋਜ਼ ਇਹਦੀ 30 ਗ੍ਰਾਮ, 30 ਗ੍ਰਾਮ ਤੋਂ ਵੱਧ ਵੀ ਦੇ ਸਕਦੇ ਹੋ। ਜਾਣੀ ਕਿ ਪ੍ਰੈਗਨੈਂਟ ਜਾਨਵਰ ਨੂੰ ਜਿਹੜੀ ਡੋਜ਼ ਹੈ ਇਹਦੀ, ਉਹ ਸਿਰਫ 15 ਤੋਂ 20 ਗ੍ਰਾਮ ਹੀ ਦੇਣੀ ਹੈ। ਬਿਲਕੁਲ ਸੇਫ ਹੈ ਇਹ ਪਸ਼ੂਆਂ ਦੇ ਲਈ, ਗੱਭਣ ਪਸ਼ੂਆਂ ਦੇ ਲਈ। ਗੱਭਣ ਪਸ਼ੂਆਂ ਨੂੰ ਵੀ ਦੇ ਸਕਦੇ ਹੋ, ਰੀਪਰੋਡਕਟਿਵ ਸਿਸਟਮ ਫੇਲ ਹੈ ਉਹਨਾਂ ਨੂੰ ਵੀ ਦੇ ਸਕਦੇ ਹੋ, ਜ਼ਿਆਦਾ ਹਾਈ ਯੀਲਡ ਮਿਲਕ ਵਾਲੇ ਐਨੀਮਲ ਆ, ਉਹਨਾਂ ਨੂੰ ਵੀ ਦੇ ਸਕਦੇ ਹੋ। ਪਸ਼ੂ ਗੂੰਗੇ ਹੇਹ ਚ ਹੈ, ਖੁੱਲ੍ਹ ਕੇ ਹੀਟ 'ਚ ਨਹੀਂ ਆਉਂਦਾ, ਉਹਨਾਂ ਨੂੰ ਵੀ ਦੇ ਸਕਦੇ ਹੋ। ਪਸ਼ੂ ਤੇ ਸ਼ਾਈਨਿੰਗ, ਚਮਕ ਲਿਆਉਣੀ ਆ, ਉਹਨਾਂ ਨੂੰ ਵੀ ਦੇ ਸਕਦੇ ਹੋ। A to Z ਇਹਦੇ ਵਿੱਚ ਮਿਨਰਲ ਵਿਟਾਮਿਨਸ ਐਡ ਹੋਏ ਹੋਏ ਆ, ਤ੍ਰਿਪਤ ਮਾਤਰਾ ਵਿੱਚ, ਜ਼ਿਆਦਾ ਭਰਪੂਰ ਮਾਤਰਾ ਦੇ ਵਿੱਚ ਐਡ ਕੀਤੇ ਹੋਏ ਆ। ਤੇ ਜੇ ਆਪਾਂ ਇਹਦੀ MRP ਦੀ ਗੱਲ ਕਰੀਏ, MRP ਦੋਸਤੋ ਇਹਦੀ 1870 ਰੁਪਏ 5 ਕਿਲੋ ਦੀ MRP ਹੈ। ਤੁਹਾਨੂੰ ਤੁਹਾਡੇ ਮਾਰਕੀਟ ਦੇ ਵਿੱਚ ਰਿਟੇਲ ਤੇ ਜਾਂ ਕਿਸੇ ਸ਼ਾਪਕੀਪਰ ਤੋਂ ਲੈਂਦੇ ਹੋ ਤਾਂ ਉਹ ਇਸ ਤੋਂ ਥੱਲੇ ਤੁਹਾਨੂੰ ਕਿਤੇ ਵੀ ਇਹਦੀ ਜਿਹੜੀ ਇਹ ਕੀਮਤ ਤੋਂ ਥੱਲੇ ਥੱਲੇ ਇਹ ਮਿਲ ਸਕਦਾ ਹੈ। ਕੀਮਤ ਆਪਾਂ ਇਹਦੇ ਵਿੱਚ ਡਿਕਲੇਰੇਸ਼ਨ ਨਹੀਂ ਕਰ ਸਕਦੇ, ਡਾਕਟਰਾਂ ਨੂੰ ਕਿੰਨਾ ਰੇਟ ਲਾਉਂਦੇ ਆ, ਤੁਹਾਨੂੰ ਇਹ ਕਿੰਨਾ ਦੇ ਸਕਦੇ ਆ, ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਪਰ ਪਾਊਡਰ ਦੇ ਮੈਂ ਰਿਜ਼ਲਟ ਮਿਲੇ ਆ, ਬਹੁਤ ਵਧੀਆ ਪਾਊਡਰ ਹੈ, ਤੁਸੀਂ ਵੀ ਯੂਜ਼ ਕਰ ਸਕਦੇ ਹੋ, ਬੇਫਿਕਰ ਹੋ ਕੇ ਯੂਜ਼ ਕਰ ਸਕਦੇ ਹੋ। ਹਰ ਇੱਕ ਐਨੀਮਲ ਦੇ ਵਿੱਚ ਯੂਜ਼ ਕਰ ਸਕਦੇ ਹੋ ਤੁਸੀਂ ਇਹਨੂੰ, ਕੱਟੀਆਂ, ਵੱਛੀਆਂ, ਝੋਟੀਆਂ ਦੇ ਵਿੱਚ, ਗੱਭਣਾਂ ਦੇ ਵਿੱਚ, ਖਾਲੀਆਂ ਦੇ ਵਿੱਚ, ਸਾਰਿਆਂ ਦੇ ਵਿੱਚ ਇਹਨੂੰ ਯੂਜ਼ ਕਰ ਸਕਦੇ ਹੋ। ਤੁਹਾਨੂੰ ਇਹਦੇ ਬੈਟਰ ਰਿਜ਼ਲਟ ਮਿਲਣਗੇ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ।